ਕਬਰਿਸਤਾਨ ਵਿੱਚ ਲਾਸ਼ ਦਫਨਾਉਣ ਤੋਂ ਰੋਕਨ ਤੇ ਭਖਿਆ ਮਾਹੌਲ ਮਸੀਹ ਪਾਈਚਾਰੇ ਨੇ ਕਬਰਿਸਤਾਨ ਤੇ ਨਜਾਇਜ਼ ਕਬਜ਼ਾ ਕਰਨ ਦੇ ਲਗਾਏ ਦੋਸ਼ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਪਰਸੋ ਕਾ ਵਿੱਚ ਮਸੀਹ ਪਾਈਚਾਰੇ ਦੇ ਲੋਕਾਂ ਵੱਲੋਂ ਪਿੰਡ ਦੇ ਕੁਝ ਬੰਦਿਆਂ ਤੇ ਪਿੰਡ ਦੇ ਕਬਰਿਸਤਾਨ ਤੇ ਨਜਾਇਜ਼ ਕਬਜ਼ਾ ਕਰਨ ਦੇ ਦੋਸ਼ ਲਗਾਏ ਹਨ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਨਿਰਮਲ ਮਸੀ ਪੁੱਤਰ ਜੈਮਸ ਮਸੀ ਵਾਸੀ ਪਰਸੋ ਕਾ ਪਿੰਡ ਨੇ ਦੱਸਿਆ ਕਿ ਬੀਤੇ ਕੱਲ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਅਤੇ ਜਦੋਂ ਉਹ ਪਿੰਡ ਵਿੱਚ ਬਣੇ ਕਬਰਸਤਾਨ ਵਿੱਚ ਪਿਤਾ ਨੂੰ ਦਫਨਾਉਣ ਦੇ ਲਈ ਕਬਰ ਖੋਦਣ ਲਈ ਗਏ ਤਾਂ ਸ਼ੇਰ ਸਿੰਘ ਤੇ ਸਾਹਿਬ ਸਿੰਘ ਪੁੱਤਰ ਗੁਰਮੀਤ ਸਿੰਘ ਵੱਲੋਂ ਉਹਨਾਂ ਨੂੰ Laash ਦਫਨਾਉਣ ਤੋਂ ਰੋਕਿਆ ਗਿਆ ਤੇ ਉਹਨਾਂ ਨੂੰ ਕਬਰਸਤਾਨ ਵਿੱਚੋਂ ਚਲੇ ਜਾਣ ਲਈ ਆਖਿਆ ਉਹਨਾਂ ਵੱਲੋਂ ਇਸ ਦੀ ਸੂਚਨਾ ਸਦਰ ਥਾਣਾ ਗੁਰਦਾਸਪੁਰ ਵਿੱਚ ਦਿੱਤੀ ਗਈ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ ਅਤੇ ਮਾਮਲਾ ਵੱਧਦਾ ਵੇਖ ਮ੍ਰਿਤਕ ਦੀ ਲਾਸ਼ ਨੂੰ ਪਿੰਡ ਵਾਲਿਆਂ ਵੱਲੋਂ ਦਫਨਾ ਦਿੱਤਾ ਗਿਆ ਉਧਰ ਜਦੋਂ ਕਬਰਸਤਾਨ ਦੀ ਜਗ੍ਹਾ ਤੇ ਕਬਜ਼ਾ ਕਰਨ ਵਾਲੀ ਧਿਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹਨਾਂ ਕਿਸੇ ਨੂੰ ਵੀ ਲਾਸ਼ ਦਫਨਾਉਣ ਤੋਂ ਮਨਾ ਨਹੀਂ ਕੀਤਾ ਜੀ ਮੇਰਾ ਨਾਮ ਮੇਰਾ ਨਾਮ ਆ ਪਰਸੋਂ ਦਾ ਪਿੰਡ ਆ ਮੇਰਾ ਜਿਹੜਾ ਭਾਜੀ ਇਹ ਆ ਕਿ ਇਹ ਜਗ੍ਹਾ ਜਿਹੜੀ ਆ ਇਹ ਕਬਰਸਤਾਨ ਦੀ ਜਗ੍ਹਾ ਹੈਗੀ ਕਿੰਨੀ ਜਗ੍ਹਾ ਜੀ ਇਹ ਜਗ੍ਹਾ ਹੈਗੀ ਆ ਕੋਈ ਇੱਕ ਕਨਾਲ ਤੇ ਕੋਈ 16 17 ਮਰਲੇ ਆ ਵਾਦੀ ਹੋ ਸਕਦੀ ਹੈ ਮੈਨੂੰ ਇਹ ਨਾ ਪੱਕਾ ਨਹੀਂ ਹੋਇਆ ਪਤਾ ਹੈਗਾ ਤੇ ਜਿਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਪਹਿਲਾਂ ਵੀ ਅਸੀਂ ਆਪਣੇ ਮਤਲਬ ਮਾਤਾ ਦੀ ਡੈੱਡ ਬੋਡੀ ਨੂੰ ਇੱਥੇ ਦਫਨਾਇਆ ਹੋਇਆ ਸੀਗਾ ਤੇ ਇਹ ਪਿੰਡ ਦੇ ਲੋਕਾਂ ਨੇ ਪਹਿਲਾਂ ਇੱਥੋਂ ਦਰਖਤ ਵੱਢੇ ਮੁੜ ਕੇ ਉਹ ਡੈੱਡ ਬੋਡੀ ਜਿਹੜੀ ਸੀਗੀ ਉਹ ਬਕਸਾ ਜਿਹੜਾ ਪੁੱਟ ਕੇ ਖੁਰਦ-ਬੁਰਦ ਕੀਤਾ ਤੇ ਇਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਉਹਨਾਂ ਨੇ ਇਹਨਾਂ ਨੇ ਕਬਜ਼ਾ ਕੀਤਾ ਉਹਨਾਂ ਦਾ ਨਾਂ ਕੀ ਉਹਨਾਂ ਦਾ ਨਾਂ ਜੀ ਹੈਗਾ ਵਾ ਸਾਹਬ ਸਿੰਘ son of ਗੁਰਮੀਤ ਸਿੰਘ ਤੇ ਸ਼ੇਰ ਸਿੰਘ ਸਨ ਆਫ ਗੁਰਮੀਤ ਸਿੰਘ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ ਤੇ ਹੁਣ ਜਦੋਂ ਸਾਡੇ ਮਤਲਬ ਫਾਦਰ ਸਾਹਿਬ ਦੀ ਡੈਥ ਹੋਈ ਆ ਕੱਲ ਦੀ ਤੇ ਅਸੀਂ ਸਵੇਰੇ ਕਬਰ ਪੁੱਟਣ ਵਾਸਤੇ ਆਏ ਸੀਗੇ ਇੱਥੇ ਤੇ ਅੱਗੇ ਵੇਖਿਆ ਕਿ ਕਣਕ ਬੀਜੀ ਹੋਈ ਆ ਜਦੋਂ ਕਣਕ ਅਸੀਂ ਮਤਲਬ ਕਬਰ ਪੁੱਟ ਰਹੇ ਸੀਗੇ ਤੇ ਉਹ ਵਕਤ ਆਣ ਕੇ ਸਾਡੇ ਹੱਥੀਂ ਪਏ ਨੇ ਤੇ ਤੇ ਕਾਫੀ ਉਹਨਾਂ ਨੇ ਗਾਲੀ-ਗਲੋਚ ਵੀ ਕੀਤਾ ਵਾ ਸਾਨੂੰ ਮਨਾ ਕੀਤਾ ਉਹਨਾਂ ਨੇ ਕਿਹਾ ਵੀ ਜੇ ਪੋਟ ਵੀ ਦੋਗੇ ਤੁਸੀਂ ਇਹ ਕੰਮ ਜੇ ਹੋ ਵੀ ਗਿਆ ਤੇ ਜਿੱਦਾਂ ਪਹਿਲਾਂ ਹੀ ਕੀਤਾ ਵਾ ਬਕਸਾ ਜਿਥੋਂ ਪੁੱਟ ਕੇ ਛੁੱਟ ਛੜਿਆ ਵਾ ਅਸੀਂ ਇਹ ਵੀ ਨਹੀਂ ਰਹਿਣ ਦੇਣੇ ਵੀ ਪੁੱਟ ਕੇ ਛੁੱਟ ਦੇਣਾ ਤੇ ਜਦੋਂ ਪਹਿਲੇ ਇਹਨਾਂ ਨੇ ਤੁਹਾਡੇ ਕਬਰਾਂ ਦੇ ਵਿੱਚੋਂ ਬਕਸਾ ਪੁੱਟਿਆ ਹੀ ਤੋ ਤੁਸੀਂ ਕਿਸੇ ਨੂੰ ਇਤਲਾਹ ਦਿੱਤੀ ਇਸ ਬਾਰੇ ਹਾਂਜੀ ਹਾਂਜੀ ਸਰਪੰਚ ਨੇ ਕਿਹਾ ਹੈ ਜੀ ਸਰਪੰਚ ਨੇ ਕੀ ਤੁਹਾਨੂੰ ਭਰੋਸਾ ਦਵਾਇਆ ਸਰਪੰਚ ਨੇ ਕੋਈ ਭਰੋਸਾ ਨਹੀਂ ਜੀ ਦਵਾਇਆ ਤੇ ਇਹ ਜਿਹੜੀ ਮਿੱਟੀ ਪੁੱਟੀ ਗਈ ਹੈ ਕਬਰਾਂ ਦੇ ਵਿੱਚੋਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਵੀ ਪੰਚਾਇਤ ਦੀ ਮਿਲੀਭੁਗਤਨ ਵਾਲੀ ਹੋਇਆ ਵਾ ਜੀ ਸਾਰਾ ਕੰਮ ਸਾਰਿਆਂ ਨੂੰ ਪਤਾ ਹੈਗਾ ਤੇ ਪੰਚਾਇਤ ਦੀ ਮਿਲੀਭੁਗਤਨ ਵਾਲੀ ਇਹ ਸਾਰਾ ਕੰਮ ਹੋਇਆ ਹੋਇਆ ਵ ਪ੍ਰਸ਼ਾਸਨ ਤੋਂ ਤੇ ਕੀ ਮੰਗ ਰਹੇ ਹੋ ਹੁਣ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮਤਲਬ ਚੰਨੇ ਆ ਵੀ ਇੱਕ ਤੇ ਜਿਹੜਾ ਬਕਸਾ ਪੁੱਟਿਆ ਗਿਆ ਵਾ ਖੁਰਦਪੁਰਦ ਕੀਤਾ ਗਿਆ ਸਾਡੀ ਮਾਤਾ ਦਾ ਉਹਦਾ ਵੀ ਨਿਆਂ ਹੋਣਾ ਚਾਹੀਦਾ ਵਾ ਤੇ ਇੱਕ ਜਿਹੜਾ ਸਵੇਰੇ ਆਣ ਕੇ ਸਾਡੇ ਹੱਥੀਂ ਪੇ ਨੇ ਜਹਾਂ ਨੂੰ ਗਾਲੀ ਗਲੋਚ ਕੀਤਾ ਇਹਨਾਂ ਗੱਲਾਂ ਦਾ ਧਿਆਨ ਹੋਣਾ ਚਾਹੀਦਾ ਤੇ ਇਹ ਜਗ੍ਹਾ ਜਿਹੜੀ ਆ ਇਹ ਜਿਹੜੀਆਂ ਮਤਲਬ ਇਹ ਸਾਨੂੰ ਪੱਕੇ ਪ੍ਰੂਫ ਦੇ ਉੱਤੇ ਜਿਹੜੀ ਆ ਮਤਲਬ ਸਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੀਦਾ ਵੀ ਇਹ ਜਗ੍ਹਾ ਜਿਹੜੀ ਆ ਕਬਰਸਤਾਨ ਦੀ ਜਗ੍ਹਾ ਤੇ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹੈ ਹਾਂਜੀ ਹਾਂਜੀ ਥਾਣੇ ਸਥਾਨਾ ਸਦਰ ਗਏ ਹਾਂ ਸਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੇ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਸਾਡੇ ਕੋਲ ਖਬਰ ਸੁਣਨ ਵਾਸਤੇ ਆਏ ਜੀ ਵੀਰ ਜੀ ਗੱਲ ਇਦਾਂ ਵਾਂ ਵੀ ਸਾਡੇ ਘਰ ਦੇ ਸਾਹਮਣੇ ਇੱਕ ਗ੍ਰਿਚਨ ਬਰਾਦਰੀ ਦਾ ਘਰ ਆ ਉਹਨਾਂ ਦੇ ਪਰਿਵਾਰ ਮੈਂਬਰ ਦੀ ਬਜ਼ੁਰਗ ਦੀ ਹੋਈ ਮੌਤ ਗੱਲ ਕਿ ਜਿੱਥੇ ਇਹਨਾਂ ਉਹਨਾਂ ਨੂੰ ਖੜਕੇ ਦਫਨਾਉਣਾ ਸੀ ਉੱਥੇ ਸਾਡੀ ਜ਼ਮੀਨ ਆ ਸਾਡੀ ਪੱਕੀ ਫਸਲ ਕਣਕ ਦੀ ਸਾਡੀ ਗੈਰ ਹਾਜ਼ਰ ਜਾਨੂੰ ਪਤਾ ਵੀ ਨਹੀਂ ਇਹ ਚੀਜ਼ ਦਾ ਉੱਥੇ ਦੂਜੇ ਪਿੰਡ ਤੋਂ ਟਰੈਕਟਰ ਸੱਤ ਕੇ ਉਹ ਸਾਡੀ ਜਿਹੜੀ ਫਸਲਾਂ ਨੂੰ ਵਾਇਆ ਗਿਆ ਖਰਾਬ ਕੀਤਾ ਗਿਆ ਗੱਲ ਕਿ ਇਹ ਗੱਲ ਹੀ ਸਹਿਮਤ ਆ ਕਿ ਜੇ ਤੁਹਾਡੇ ਇੱਥੇ ਕੋਈ ਕਬਰਸਥਾਨ ਆ ਦੀ ਚੀਜ਼ ਹੈਗੀ ਤਾਂ ਅਸੀਂ ਖੁਦ ਤੁਹਾਡੇ ਨਾਲ ਚੱਲਨੇ ਆ ਤੇ ਉਹਨਾਂ ਨੂੰ ਉੱਥੇ ਦਫਨਾ ਦਿੰਨੇ ਆ ਇਹਨਾਂ ਨੇ ਜਾਇਜ਼ਾ ਤੁਹਾਡੇ ਨਾਲ ਕੀਤੀ ਆ ਸਾਡੀ ਪੱਕੀ ਫਸਲ ਜਿਹੜੀ ਉਹਨੂੰ ਬਾਤ ਆ ਕਹਿੰਦੇ ਵੀ ਇੱਥੇ ਕਬਰਸਥਾਨ ਆ ਜਿੱਥੇ ਕਬਰਸਥਾਨ ਹੀ ਹੈਗਾ ਤੇ ਸਾਡੀ ਛੋਟੀ ਉਮਰ ਤੋਂ ਲੱਗ ਕੇ ਅੱਜ ਤੱਕ ਉੱਥੇ ਕੋਈ ਕਬਰਸਥਾਨ ਆ ਦੀ ਨਾ ਕੋਈ ਕਬਰਸਥਾਨ ਬਣਿਆ ਨਾ ਉੱਥੇ ਕਬਰਸਥਾਨ ਆ ਦੀ ਕੋਈ ਚੀਜ਼ ਆ ਜਿੱਥੇ ਕਬਰਸਥਾਨ ਹੈਗਾ ਤਾਂ ਸਿਰਫ ਅੱਜ ਤੱਕ ਕਬਰਸਥਾਨ ਬਣਾਉਣਾ ਚਾਹੀਦਾ ਆਈਗਾ ਤੇ ਜੇ ਉਥੇ ਕਬਰਸਤਾਨ ਹੈਗਾ ਤਾਂ ਸਾਨੂੰ ਇਸ ਚੀਜ਼ 'ਚ ਕੋਈ ਇਤਰਾਜ਼ ਨਹੀਂਗਾ ਅਸੀਂ ਨਾਲ ਹੋ ਕੇ ਆਪਣਾ ਉਹ ਕਬਰਸਤਾਨ ਦਾ ਥਾਂ ਛੱਡਾਂਗੇ ਸਗੋਂ 2-4 ਮਰਲੇ ਵੱਧ ਛੱਡਾਂਗੇ ਪਰ ਇਹਨਾਂਾਨੂੰ ਸੂਚਿਤ ਕਰਨ ਤੋਂ ਬਿਗੈਰ ਸਾਡੀ ਕਣਕ ਦੀ ਫਸਲ ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ ਵੀ ਵਾਹ ਕੇ ਬੁਰੀ ਤਰ੍ਹਾਂ ਖਰਾਬ ਕੀਤੀ ਆ ਦੂਜੇ ਪਨੇ ਤੋਂ ਟਰੈਕਟਰ ਲਿਆ ਕੇ ਤੇ ਨਜਾਇਜ਼ ਨਾੜਨਾ ਕੀਤੀ ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਜੀ ਇਹ ਗੱਲ ਬਿਲਕੁਲ ਝੂਠ ਹੈ ਸਾਡੀ ਮੰਮੀ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਜੋ ਕੋਈ ਰਸਮ ਰਿਵਾਜ ਆ ਤੁਸੀਂ ਕਰੋ ਆਪਣੇ ਤੁਸੀਂ ਬਜ਼ੁਰਗ ਨੂੰ ਉੱਥੇ ਦਫਨਾ ਸਕਦੇ ਜੇ ਫਿਰ ਦੂਸਰੀ ਗੱਲ ਅਸੀਂ ਇਹਨਾਂ ਦੇ ਘਰ ਵੀ ਗਏ ਆ ਸੀ ਉਹ ਬਜ਼ੁਰਗ ਦੇ ਲਾਗੇ ਬੈਠ ਇਨਾਂ ਨੇ ਜਾਇਜ ਹਾਡੇ ਤੇ ਉਲਟ ਉਸ ਤੇ ਪਰਚਾ ਵੀ ਦਿੱਤਾ ਮੈਂ ਮੌਜੂਦਾ ਸਰਪੰਚ हूं ਮੇਰੀ ਮੈਡਮ ਆ ਸਰਜੀਤ ਕੋਰੋ ਹਾਂ ਉਹਨਾਂ ਦਾ ਪਤੀ ਆ ਮੈਂ ਅਸੂ ਕਾ ਪਿੰਡ ਮੇਰਾ ਝਗੜੇ ਦਾ ਤਾਂ ਨਹੀਂ ਕਿ ਹੋਇਆ ਗਾ 이슈 ਹੈਗਾ ਬਈ ਮੈਂ ਹੀ ਤੋਂ ਉੱਥੇ ਕਿਸੇ ਦੀ ਮੌਤ ਹੋਈ ਸੀ ਇੱਕ ਜਮਸ ਮਸਜਿਦ ਦੀ ਉਹਦਾ ਸਸਕਾਰ ਕਰਨ ਵਾਸਤੇ ਕੋਈ ਗੱਲ ਹੋਈਏ ਕੋਈ ਮਤਲਬ ਹਜ਼ਰ ਕੋਈ 이슈 ਤੇ ਹੈ ਨਹੀਂ ਹੈ ਕੋਈ ਵੀ ਮਤਲਬ ਜੇ ਆ ਉਹਨੂੰ ਕੋਈ ਰੋਕਿਆ ਜਾਵੇ ਇਹ ਚੀਜ਼ ਤਾਂ ਮੇਰੇ ਸਾਹਮਣੇ ਤੇ ਮੈਨੂੰ ਨਹੀਂ ਵੀ ਪਤਾ ਹੈਗਾ ਨਾ ਹੋਈ ਆ ਬਾਕੀ ਉਹਨਾਂ ਦੇ ਘਰ ਬੈਠੇ ਹੀ ਇਕੱਠੇ ਇਹ ਵੀ ਦੋਵੇਂ ਮੁੰਡੇ ਮੇਰੇ ਨਾਲ ਹੀ ਬੈਠਾ ਹੀ ਉਸ ਟਾਈਮ ਤੇ ਕੋਈ ਇਹੋ ਜੀ ਗੱਲ ਨਹੀਂ ਹੋਈ ਉਹਨਾਂ ਵੀ ਨਹੀਂ ਰੋਕਿਆ ਕੋਈ ਆ ਇਹੋ ਜੀ ਦੇ ਕੋ ਗੱਲ ਨਹੀਂ ਹੈਗੀ ਕੋਈ ਵੀ ਅਗਰ ਜੇ ਹੋਏਗੀ ਵੀ ਤੇ ਇਹਦੀ ਦੁਬਾਰਾ ਆਪਾਂ ਬੰਦਿਆਂ ਦੁਬਾਰਾ ਇਹਦੀ ਜਿਹੜੀ ਹੈ ਦੀ ਪਰਤੋਲ ਕੀਤੀ ਜਾਏਗੀ ਵੀ ਕਬਜ਼ਾ ਹੈ ਜਾਂ ਨਹੀਂ ਹੈ ਜਾਂ ਕੁਛ ਹੈ ਜਾਂ ਨਹੀਂ ਹੈ ਅੱਜ ਤਾਂ ਫਿਲਹਾਲ ਕੋਈ ਇਹੋ ਜੀ ਗੱਲ ਨਹੀਂ ਹੈ ਜਿਸ ਤਰ੍ਹਾਂ ਦਾ ਸਿਸਟਮ ਹੈਗਾ ਉਸ ਤਰ੍ਹਾਂ ਦਾ ਹੈ ਜੀ ਸਾਡੇ ਕੋ ਕੰਪਲੇਨਟ ਤਰਸੇਮ ਮਸੀਹ ਨੇ ਕੰਪਲੇਨਟ ਦਿੱਤੀ ਸੀ ਵੀ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਤੇ ਪਰਸੋ ਕੋ ਪਿੰਡ ਵਿੱਚ ਜਿਹੜੀ ਕ੍ਰਿਸਚੀਅਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗਾ ਸੀ ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ ਸੀ ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਵਾਢ ਲਈ ਹੀ ਉਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਇਹਨਾਂ ਦੀ ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਤ ਨਹੀਂ ਮਿਲੇ ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ सरपंच ਸਾਹਮਣੂ ਵੀ ਲਿਆਂਦਾ ਗਿਆ ਮੌਕੇ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬਾਡੀ ਇੱਥੇ ਦਫਨਾ ਸਕਦੇ ਹਾਂ